ਚਿਤਕਬਰੇ ਘੋੜੇ ਦਾ ਸਵਾਰ, ਬਚਿੰਤ ਕੌਰ। ਹੁਣ ਉਸ ਦੇ ਸਾਹਮਣੇ ਉੱਤਰ ਦਿਸ਼ਾ ਸੀ ਤੇ ਦੂਰ ਸਮੁੰਦਰ ਵਿੱਚ ਲਟਕਦੇ ਸੂਰਜ ਦਾ ਲਾਲ ਗੋਲਾ, ਜੋ ਪਲੋ ਪਲੀ ਸਮੁੰਦਰ ਦੇ ਡੂੰਘੇ ਪਾਣੀਆਂ ਵਿੱਚ ਉਤਰਦਾ ਜਾ ਰਿਹਾ ਸੀ। ਦਿਨ ਰਾਤ ਦੇ ਚਿਤਕਬਰੇ ਘੋੜੇ ਦਾ ਇਹ ਸਵਾਰ ਅਣਜਾਣੇ ਹੀ ਪੂਰਬ ਦਿਸ਼ਾ ਨੂੰ ਕਦੋਂ ਦਾ ਕਿਧਰੇ ਪਿੱਛੇ ਛੱਡ ਆਇਆ ਸੀ। ਮੈਂ ਕਿੱਥੇ ਆ ਗਿਆ ਹਾਂ? ਕਿੱਥੋਂ ਤੁਰਿਆ ਸੀ ਮੈਂ? ਕਿਸ ਵਣਜ ਦਾ ਸੌਦਾਗਰ ਹਾਂ? ਚਾਣਚੱਕ ਸੋਚਾਂ ਦਾ ਗੋਲਾ ਕਿੰਨੇ ਹੀ ਪ੍ਰਸ਼ਨ ਚਿੰਨ੍ਹ ਬਣ ਕੇ ਉਸਦੇ ਮੱਥੇ ਵਿੱਚ ਸੱਜੇ ਪਾਸੇ ਇਉਂ ਉਤਰ ਆਇਆ, ਜਿਵੇਂ ਕਿਸੇ ਨੇ ਉਸਦੇ ਮੱਥੇ ਵਿੱਚ ਇੱਟ ਮਾਰ ਦਿੱਤੀ ਹੋਵੇ। ਘੋੜਾ ਪਿਛਲੇ ਪੈਰਾਂ ਨਾਲ ਦੁਲੱਤੀ ਮਾਰਦਾ ਹਿਣਹਣਾਇਆ, ਜਿਵੇਂ ਸਵਾਰ ਦੇ ਸਾਰੇ ਪ੍ਰਸ਼ਨਾਂ ਦਾ ਉੱਤਰ ਉਹ ਆਪ ਹੀ ਹੋਵੇ। ਘੋੜਸਵਾਰ ਨੇ ਘੋੜੇ ਦੀਆਂ ਵਾਗਾਂ ਸੰਭਾਲਦਿਆਂ ਆਪਣੇ ਮੱਥੇ ਉੱਤੇ ਟਸ-ਟਸ ਕਰਦੀ ਸੱਟ ਉੱਪਰੋਂ ਘਬਰਾਹਟ ਦੀਆਂ ਬੂੰਦਾਂ ਪੂੰਝਣ ਲਈ ਆਪਣੀ ਕਾਲੀ ਟੋਪੀ ਸਿਰ ਤੋਂ ਉਤਾਰੀ, ਜੋ ਚੁਬਾਰੇ ਦੇ ਛੱਜੇ ਵਾਂਗ ਉਸਦੇ ਮੱਥੇ ਦੇ ਬਾਹਰ ਤੱਕ ਵਧੀ ਹੋਈ ਸੀ, ਤੇ ਉਸ ਨੂੰ ਦੇਖਦਿਆਂ ਹੀ ਰਕਾਬਾਂ ਵਿੱਚ ਪਏ ਉਸਦੇ ਦੋਵੇਂ ਪੈਰ ਥਰ-ਥਰ ਕੰਬਣ ਲੱਗ ਪਏ। ਚਾਂਦੀ ਰੰਗੀਆਂ ਤਾਰਾਂ, ਇਹ ਕਦੋਂ ਤੋਂ? ਘੋੜਸਵਾਰ ਦੇ ਚੌਹੀਂ ਪਾਸੀਂ ਫੈਲਦਾ ਉੱਤਰ ਦਿਸ਼ਾ ਦਾ ਸੁਰਮਈ ਹਨੇਰਾ ਜਿਵੇਂ ਹੋਰ ਗਾੜ੍ਹਾ ਹੋ ਗਿਆ। ਘੋੜਸਵਾਰ ਨੇ ਆਪਣੇ ਹੱਥਾਂ ਵਿੱਚ ਫੜੀਆਂ ਸਮੇਂ ਦੇ ਘੋੜੇ ਦੀਆਂ ਲਗਾਮਾਂ ਨੂੰ ਮਾੜਾ ਜਿਹਾ ਢਿੱਲਾ ਛੱਡਿਆ। ਝੱਟ ਉਸ ਦੇ ਮੱਥੇ ਵਿੱਚ ਉੱਠਦੀ ਬਿਜਲੀ ਦੇ ਕਰੰਟ ਵਰਗੀ ਇੱਕ ਚਿੰਗਾਰੀ ਜਿਹੀ ਉਸ ਦੇ ਸੀਨੇ ਵਿੱਚੋਂ ਆਰ-ਪਾਰ ਹੋ ਕੇ ਰਹਿ ਗਈ ਤੇ ਹੁਣ ਘੋੜਸਵਾਰ ਥਾਂ ਦੀ ਥਾਂ ਠਠੰਬਰ ਜਿਹਾ ਗਿਆ ਸੀ। ਸੰਝਾ ਵੇਲਾ, 70-75 ਵਰ੍ਹਿਆਂ ਦਾ ਇੱਕ ਲੰਬਾ ਸਫ਼ਰ ਉਹ ਕਦੋਂ ਦਾ ਤੈਅ ਕਰ ਚੁੱਕਿਆ ਸੀ ਤੇ ਘੋੜਾ ਆਪਣੇ ਸਵਾਰ ਨੂੰ ਆਪਣੀ ਪਿੱਠ ਉੱਤੇ ਲੱਦੀ ਅਜੇ ਵੀ ਨਿਰੰਤਰ ਇੱਕੋ ਚਾਲ ਤੁਰਿਆ ਜਾ ਰਿਹਾ ਸੀ। ਪਰ ਘੋੜਸਵਾਰ ਨੂੰ ਲੱਗਦਾ ਕਿ ਉਸ ਦਾ ਇਹ ਚਿਤਕਬਰਾ ਘੋੜਾ ਬੜੇ ਹੀ ਅੜਬ ਸੁਭਾਅ ਦਾ ਤੇ ਬੜਾ ਹੀ ਅਥਰਿਆ ਹੋਇਆ ਹੈ, ਜੋ ਕਦੇ-ਕਦੇ ਤਾਂ ਬੁਰੀ ਤਰ੍ਹਾਂ ਅੜ ਕੇ ਖੜੋ ਜਾਂਦਾ ਹੈ ਤੇ ਕਿਤੇ-ਕਿਤੇ ਆਪਣੀ ਹੀ ਖਰਮਸਤੀ ਵਿੱਚ ਧਰਤੀ ਪੁੱਟਣ ਲੱਗਦਾ ਹੈ। ਆਪਣੇ ਮੱਥੇ ਦੀ ਸੱਟ ਨੂੰ ਖੱਬੇ ਹੱਥ ਦੀਆਂ ਪੰਜੇ ਉਂਗਲਾਂ ਨਾਲ ਘੋਖਦਿਆਂ ਘੋੜਸਵਾਰ ਨੇ ਘੋੜੇ ਦੀਆਂ ਵਾਗਾਂ ਜ਼ੋਰ ਨਾਲ ਖਿੱਚੀਆਂ ਤੇ ਰਕਾਬ ਵਿੱਚ ਜਕੜਿਆ ਆਪਣਾ ਸੱਜਾ ਪੈਰ ਪੂਰੇ ਜ਼ੋਰ ਨਾਲ ਘੋੜੇ ਦੀ ਵੱਖੀ ਵਿੱਚ ਖਬੋ ਦਿੱਤਾ। ਘੋੜਾ ਆਪਣੇ ਸਵਾਰ ਦੀ ਇਸ ਬੇਰੁਖੀ ਨੂੰ ਮੁੱਢੋਂ ਹੀ ਜਾਣਦਾ ਸੀ ਤੇ ਉਸ ਦੀ ਉਮਰ ਦੇ ਲੰਮੇ ਬੇਅਰਥ ਜੀਵਨ ਦੀ ਵਾਟ ਤੋਂ ਚੱਪਾ-ਚੱਪਾ ਵਾਕਫ ਸੀ।
ਘੋੜਾ ਹਿਣਹਿਣਾਇਆ ਜਿਵੇਂ ਉਹ ਇੱਕ ਵਿਅੰਗ ਭਰੀ ਹਾਸੀ ਹੱਸਿਆ ਹੋਵੇ, ਤੇ ਫੇਰ ਉਹ ਸਵਾਰ ਦੀ ਬੇਬਸੀ ਦੇਖ ਆਪਣੇ ਖੁਰਾਂ ਨਾਲ ਉਸਦੇ ਸਫ਼ਰ ਦੀ ਮਿੱਟੀ ਮਿੱਧਦਾ ਵਾਹੋ ਦਾਹੀ ਆਪਣੀ ਚਾਲੇ ਤੁਰਨ ਲੱਗਿਆ। ਦਿਨ ਤੇ ਰਾਤ ਦਾ ਇਹ ਚਿੱਟਾ ਕਾਲਾ ਘੋੜਾ ਮਨੁੱਖ ਦੀ ਇਸ ਫਿਤਰਤ ਨੂੰ ਭਲੀ ਭਾਂਤ ਸਮਝਦਾ ਸੀ ਕਿ ਜੋ ਮਨੁੱਖ ਆਪ ਕੁਝ ਨਹੀਂ ਕਰਦਾ, ਉਹ ਦੂਜਿਆਂ ਦੀ ਵੱਖੀ ਵਿੱਚ ਹੋਝਾ ਖਬੋਣ ਲੱਗਦਾ ਹੈ। ਇਸ ਸਵਾਰ ਨੇ ਤਾਂ ਅਜੇ ਤੱਕ ਆਪਣੇ ਜੀਵਨ ਦਾ ਕੋਈ ਟੀਚਾ ਜਾਂ ਆਪਣੀ ਕੋਈ ਮੰਜ਼ਿਲ ਮਿੱਥੀ ਹੀ ਨਹੀਂ ਸੀ, ਫਿਰ ਮੰਜ਼ਿਲ ਦਾ ਕੋਈ ਥਾਂ ਪਤਾ ਕਿਵੇਂ ਪਤਾ ਲੱਗੇ? ਰਸਤਾ ਧੁੰਦਲਾ ਤੇ ਸਫ਼ਰ ਹੋਰ ਵੀ ਕਠਨ ਹੁੰਦਾ ਜਾ ਰਿਹਾ ਸੀ। ਅਣਜਾਣੇ ਬੇਥਾਹੇ ਰਾਹਾਂ ਉੱਤੇ ਤੁਰਦੇ ਘੋੜਸਵਾਰ ਦਾ ਮੱਥਾ ਸੋਚਾਂ ਦੀਆਂ ਤਿੱਖੀਆਂ ਤਾਰਾਂ ਨੇ ਬੁਰੀ ਤਰ੍ਹਾਂ ਪੋਟਾ-ਪੋਟਾ ਵਿੰਨ੍ਹ ਰੱਖਿਆ ਸੀ। ਉਸ ਨੂੰ ਤਾਂ ਕੁਝ ਵੀ ਪਤਾ ਨਹੀਂ ਸੀ ਕਿ ਵਕਤ ਦਾ ਇਹ ਚਿਤਕਬਰਾ ਘੋੜਾ ਉਸ ਨੂੰ ਕਿੱਧਰ ਲਈ ਤੁਰਿਆ ਜਾ ਰਿਹਾ ਹੈ। ਕਿੱਥੋਂ ਤੁਰਿਆ ਸੀ ਮੈਂ? ਉਸ ਦੀਆਂ ਸੋਚਾਂ ਦੀਆਂ ਉਲਝੀਆਂ ਤੰਦਾਂ ਦਾ ਇੱਕ ਸਿਰਾ ਸੁੱਤੇ ਸਿੱਧ ਦੂਰ ਪਿੱਛੇ ਪੂਰਬ ਦਿਸ਼ਾ ਵਿੱਚ ਉਸ ਦੇ ਪਿਛੋਕੜ ਨਾਲ ਅਚਾਨਕ ਹੀ ਆ ਜੁੜਿਆ ਸੀ। ਉਸ ਦਾ ਘਰ, ਉਸ ਦੇ ਬੀਵੀ ਬੱਚੇ, ਉਹ ਤੇ ਹੁਣ ਉਹਨਾਂ ਦਾ ਆਪਣਾ ਆਪਣਾ ਸੰਸਾਰ, ਉਸ ਦੇ ਮਾਪੇ, ਉਸ ਦਾ ਮੁੱਢ, ਉਹ ਤਾਂ ਕਦੋਂ ਦੇ ਖਾਕ ਦੀ ਢੇਰੀ ਹੋ ਚੁੱਕੇ ਸਨ। ਘੋੜਸਵਾਰ ਦੇ ਸੀਨੇ ਵਿੱਚ ਯਾਦਾਂ ਦੀ ਇੱਕ ਚਿਖਾ ਜਿਹੀ ਮਘ ਉੱਠੀ ਤੇ ਇੱਕ ਮਘਦਾ ਮਘਦਾ ਸੇਕ ਉਸ ਦੇ ਦਿਲ ਵਿੱਚੋਂ ਉੱਠ ਕੇ ਉਸ ਦੇ ਮੱਥੇ ਨੂੰ ਲੂਹਣ ਲੱਗਿਆ। ਡੰਗਰਾਂ ਦੀ ਇੱਕ ਕੱਚੀ ਜਿਹੀ ਨੇਰੀ ਕੋਠੜੀ, ਕੋਠੜੀ ਵਿੱਚ ਲੰਬੀ ਜਿਹੀ ਪਸ਼ੂਆਂ ਨੂੰ ਕੱਖ ਪਾਉਣ ਵਾਲੀ ਖੁਰਲੀ, ਖੁਰਲੀ ਕੋਲ ਡਾਹਿਆ ਮਾਂ ਦਾ ਮੰਜਾ, ਉੱਤੋਂ ਮਾਘ ਮਹੀਨੇ ਦੀ ਠੁਰ-ਠੁਰ ਕਰਦੀ ਕੱਕਰ ਮਾਰੀ ਰਾਤ, ਜੰਮਣ ਘੜੀ, ਸੁਬਾਹ ਸਵੇਰੇ ਤੜਕੇ ਦੇ ਪੌ ਫੁਟਾਲੇ ਜਿਹੇ ਸਮੇਂ ਜਦੋਂ ਘਰਾਂ ਵਿੱਚੋਂ ਪਾਲੀ ਇੱਕ ਇੱਕ ਕਰਕੇ ਸਾਰਾ ਡੰਗਰ ਵੱਛਾ ਆਪਣੇ ਚੌਣੇ ਨਾਲ ਰਲਾਉਂਦੇ ਹਨ। ਚੌਣਾ, ਹਾਂ ਚੌਣਾ ਏ ਦੁਨੀਆ, ਚਾਰ ਖੁੰਟੀ ਇੱਕ ਵੱਡਾ ਚੌਣਾ। ਚੌਣਾ। ਉਸਦੀ ਮਾਂ ਜਦੋਂ ਨਿੱਕੇ ਨਿੱਕੇ ਦੀ ਛੇਆਂ ਸੱਤਾਂ ਭੈਣਾਂ ਭਾਈਆਂ ਨਾਲ ਸਿਰ ਖਪਾਉਂਦੀ ਬਹੁਤੀ ਹੀ ਤਪ ਜਾਂਦੀ ਤਾਂ ਉਹ ਅੱਕ ਕੇ ਆਪਣੇ ਮੱਥੇ ਉੱਤੇ ਹੱਥ ਮਾਰਦੀ, ਖਿਝ ਕੇ ਸਾਰਿਆਂ ਨੂੰ ਝਿੜਕਦੀ ਇਹੀ ਬੋਲ ਬੋਲਦੀ, ਇਸ ਚੌਣੇ ਨੇ ਖਾ ਲਈ। ਚੌਣਾ। ਉਸਦੀ ਜਨਣੀ ਦੇ ਅਣਗਿਣਤ ਵਾਰੀ ਕਹੇ ਇਹ ਬੋਲ ਅਚੇਤ ਹੀ ਉਸਦੇ ਮਨ ਵਿੱਚ ਉੱਭਰ ਕੇ ਉਸਦੇ ਕੰਨਾਂ ਵਿੱਚ ਗੂੰਜ ਉੱਠੇ। ਫੇਰ ਇੱਕ ਪਿੱਛੋਂ ਦੂਜੀ, ਦੂਜੀ ਪਿੱਛੋਂ ਤੀਜੀ ਯਾਦ ਦੀ ਤੰਦ ਫੜਦਾ ਉਹ ਪਿੱਛੇ ਕਿੰਨੀ ਦੂਰ ਤੱਕ ਪੂਰਬ ਦਿਸ਼ਾ ਦੇ ਚੜ੍ਹਦੇ ਸੂਰਜ ਦੀਆਂ ਕਿਰਨਾਂ ਦਾ ਨਿੱਘ ਮਾਣਦਾ ਅਚਾਨਕ ਹੀ ਆਪਣੇ ਫੌਜੀ ਦੀ ਵੱਡੀ ਸਾਰੀ ਜੇਬ ਵਿਚਲੀ ਇੱਕ ਨਿੱਕੀ ਜਿਹੀ ਲਾਲ ਡਾਇਰੀ ਦਾ ਅਣਪੋਲ ਹੀ ਇੱਕ ਪੰਨਾ ਫੋਲ ਬੈਠਾ।
ਪਹਿਲੀ 1914 ਦੀ ਲੱਗੀ ਵੱਡੀ ਲਾਮ, ਦਿਨ ਸੋਮਵਾਰ, ਮਾਘ ਮਹੀਨੇ ਦੀ 7। ਹਾਂ, ਇਸੇ ਦਿਨ ਉਸਦੇ ਪਿਓ ਦੇ ਵਿਹੜੇ ਵਿੱਚ ਇੱਕ ਚੰਬਾ ਖਿੜਿਆ ਸੀ, ਪਰ ਚੰਬੇ ਦੀ ਖੁਸ਼ਬੂ ਨੂੰ ਉਸਨੇ ਇੱਕ ਪਾਤੀ ਚਿੱਠੀ ਰਾਹੀਂ ਹੀ ਮਾਣਿਆ ਸੀ, ਕਿਉਂਕਿ ਉਹ ਆਪ ਤਾਂ ਸੰਸਾਰ ਭਰ ਵਿੱਚ ਛਿੜੀ ਪਹਿਲੀ ਵੱਡੀ ਲਾਮ ਸਮੇਂ ਦੇਸ਼ ਦੀ ਸਰਹੱਦ ਉੱਤੇ ਇੱਕ ਜਵਾਨ ਸਿਪਾਹੀ ਦੀ ਡਿਊਟੀ ਦੇ ਰਿਹਾ ਸੀ। ਘੋੜਸਵਾਰ ਨੇ ਭੁੱਲੀਆਂ ਵਿਸਰੀਆਂ ਯਾਦਾਂ ਦੀ ਇੱਕ ਧੁੰਦ ਜਿਹੀ ਵਿੱਚੋਂ ਆਪਣੇ ਜੀਵਨ ਇਤਿਹਾਸ ਦੇ ਕਈ ਪੰਨੇ ਪਛਾਹ ਨੂੰ ਪਲਟੇ। ਉਦੋਂ ਪੂਰਬ ਦਿਸ਼ਾ, ਪੂਰਬ ਦਿਸ਼ਾ ਤੋਂ ਇੱਥੇ ਉੱਤਰ ਦਿਸ਼ਾ ਤੱਕ ਜੀਵਨ ਪੈਂਡੇ ਦੇ ਭਖੜੇ ਭਰੇ ਰਾਹਾਂ ਦਾ ਰੇਤਾ ਫੱਕਦਾ, ਜਦੋਂ ਉਹ ਕਦੋਂ ਇਸ ਤੋਂ ਉੱਤਰੀ ਤੱਟ ਉੱਤੇ ਆ ਪਹੁੰਚਿਆ, ਉਸ ਨੂੰ ਪਤਾ ਨਹੀਂ ਲੱਗਿਆ। ਜੀਵਨ ਸਮੁੰਦਰ ਦਾ ਉੱਤਰੀ ਤੱਟ। ਘੋੜਸਵਾਰ ਬੌਂਦਲ ਜਿਹਾ ਗਿਆ ਸੀ। ਚਾਰੋਂ ਤਰਫ ਖਾਲੀ ਖਲਾ ਵਿੱਚ ਝਾਕਦਿਆਂ ਉਸਨੇ ਆਪਣੀ ਕਾਲੀ ਟੋਪੀ ਨੂੰ ਖੱਬੇ ਹੱਥ ਨਾਲ ਸਿਰ ਤੋਂ ਉਤਾਰਦਿਆਂ ਉਸ ਨੂੰ ਨੀਝ ਲਾ ਕੇ ਤੱਕਿਆ। ਕਾਲੀ ਟੋਪੀ ਤਾਂ ਸਾਰੀ ਦੀ ਸਾਰੀ ਹੁਣ ਬਰਫ਼ ਰੰਗੀ ਹੋਈ ਪਈ ਸੀ। ਦੇਖਦਿਆਂ ਸਾਰ ਘੋੜਸਵਾਰ ਦੇ ਜਿਸਮ ਵਿੱਚੋਂ ਜਿਵੇਂ ਸੱਤਿਆ ਇੱਕੋ ਵਾਰੀ ਸੂਤੀ ਗਈ, ਉਸ ਦੀਆਂ ਨਾੜਾਂ ਦਾ ਲਹੂ ਥਾਂ ਦੀ ਥਾਂ ਜੰਮ ਕੇ ਰਹਿ ਗਿਆ। ਚਿਤਕਬਰਾ ਘੋੜਾ ਆਪਣੇ ਦੋਵੇਂ ਨੱਥਨਿਆਂ ਨੂੰ ਫੁੰਕਾਰਦਾ ਇੱਕ ਵਾਰੀ ਫੇਰ ਹਿਣਹਿਣਾਇਆ। ਬਸ ਹੱਡ ਮਾਸ ਵਿੱਚੋਂ ਹੱਡ ਮਾਸ ਦੇ ਪੁਤਲਿਆਂ ਦੀ ਫਸਲ ਲਗਾਉਣਾ ਹੀ ਮਨੁੱਖ ਦਾ ਇੱਕਮਾਤਰ ਕਰਮ ਹੈ, ਜਾਂ ਫਿਰ ਮਹਿਲ ਮਾੜੀਆਂ ਦੀ ਆਕਾਂਖਿਆ। ਹੁਣ ਤੀਸਰਾ ਪ੍ਰਸ਼ਨ ਉਸ ਦੇ ਜ਼ਿਹਨ ਵਿੱਚੋਂ ਅੱਗ ਦੇ ਭਬੂਕੇ ਵਾਂਗ ਉੱਠਿਆ, ਕਿਸ ਵਣਜ ਦਾ ਸੌਦਾਗਰ ਹਾਂ ਮੈਂ? ਪਰ ਸਭ ਕੁਝ ਬੁਝਿਆ ਬੁਝਿਆ। ਘੋੜਸਵਾਰ ਤਾਂ ਅਣਭੋਲ ਹੀ ਆਪਣੀ ਮੰਜ਼ਿਲ ਤੋਂ ਬੇਖਬਰ ਜ਼ਿੰਦਗੀ ਦੇ ਉਗੜ ਦੁਗੜੇ ਰਾਹਾਂ ਵਿੱਚ ਭਟਕ ਗਿਆ ਸੀ। ਅਣਗਿਣਤ ਰੁੱਤਾਂ ਦੇ ਗੇੜਿਆਂ ਦੀ ਧੁੱਪ ਛਾਂ ਤੇ ਹਨੇਰੀਆਂ ਝੱਲਦਾ ਉਹ ਜੀਵਨ ਦੇ ਅਸਲੀ ਵਣਜ ਤੋਂ ਮੁੱਢੋਂ ਹੀ ਭਟਕ ਗਿਆ ਸੀ। ਸਾਹਮਣੇ ਸਮੁੰਦਰ ਵਿੱਚ ਲਹਿੰਦੀ ਸੂਰਜ ਦੀ ਟਿੱਕੀ ਹੁਣ ਆਪਣੇ ਆਪ ਸੁੰਗੜਦੀ ਹੋਈ ਮੱਕੀ ਦੀ ਰੋਟੀ ਜਿੰਨੀ ਰਹਿ ਗਈ ਸੀ ਤੇ ਘੋੜਸਵਾਰ ਜੀਵਨ ਜੰਗਲ ਦੀਆਂ ਨਿੱਕੀਆਂ ਨਾ ਵੱਡੀਆਂ ਤਿੱਖੇ ਮੂੰਹ ਵਾਲੀਆਂ ਕੰਡਿਆਲੀਆਂ ਝਾੜੀਆਂ ਵਿੱਚ ਬੁਰੀ ਤਰ੍ਹਾਂ ਆ ਫਸਿਆ ਸੀ। ਉੱਤੋਂ ਆਕਾਸ਼ ਵਿੱਚ ਫੈਲੀ ਇੱਕ ਗਰਦ। ਅਚਾਨਕ ਘਸਮੈਲੇ ਅੰਬਰ ਵਿੱਚ ਵਾਹੋ ਦਾਹੀ ਉੱਡਦੇ ਬੱਦਲਾਂ ਦਾ ਸੀਨਾ ਫਾੜ ਜ਼ੋਰਾਂ ਦੀ ਇੱਕ ਬਿਜਲੀ ਕੜਕੀ। ਘੋੜਸਵਾਰ ਭੈ ਨਾਲ ਕੰਬਿਆ ਤੇ ਉਸਨੇ ਇੱਕ ਸਹਿਮ ਤੇ ਬੇਬਸੀ ਜਿਹੀ ਵਿੱਚ ਵਕਤ ਦੇ ਚਿਤਕਬਰੇ ਘੋੜੇ ਦੇ ਸਮੁੱਚੇ ਪਿੰਡੇ ਨੂੰ ਛੇਤੀ ਨਾਲ ਆਪਣੇ ਕਲਾਵਿਆਂ ਵਿੱਚ ਭਰਨ ਦਾ ਇੱਕ ਤਰਲਾ ਜਿਹਾ ਲਿਆ। ਇੱਕ ਅਣਗੌਲਿਆ ਅਣਪਛਾਤਾ ਜਿਹਾ ਸੱਚ ਜੋ ਜੰਮਣ ਘੜੀ ਤੋਂ ਵੀ ਪਹਿਲਾਂ ਉਹਦੇ ਮੱਥੇ ਉੱਤੇ ਉੱਕਰ ਦਿੱਤਾ ਗਿਆ ਸੀ, ਹੁਣ ਘੋੜਸਵਾਰ ਦੇ ਸਾਹਮਣੇ ਆ ਸਾਕਾਰ ਹੋਇਆ ਸੀ। ਉਸਨੇ ਮੰਜ਼ਿਲ ਨੂੰ ਸਮਝਿਆ, ਵਿਚਾਰਿਆ ਤੇ ਰਸਤਾ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਸਦੇ ਆਪਣੇ ਵੱਸ ਕੁਝ ਵੀ ਨਹੀਂ ਸੀ।
ਕਦੇ ਵਕਤ ਬੰਦੇ ਦੇ ਹੱਥਾਂ ਵਿੱਚ ਹੁੰਦਾ ਹੈ, ਕਦੇ ਬੰਦਾ ਵਕਤ ਦੇ ਹੱਥਾਂ ਵਿੱਚ। ਚਿਤਕਬਰਾ ਘੋੜਾ ਪਿਛਲੇ ਪੈਰੀਂ ਦੁਲੱਤੀ ਮਾਰਦਾ ਹੁਣ ਸਿੱਧਾ ਸਤੀਰ ਖੜ੍ਹਾ ਹੋ ਗਿਆ ਸੀ ਤੇ ਉਸਨੇ ਆਪਣੇ ਖੁਰਾਂ ਨਾਲ ਮਿੱਟੀ ਪੁੱਟਦਿਆਂ ਆਪਣੀ ਪਿੱਠ ਉੱਤੇ ਲੱਦੇ ਭਾਰ ਨੂੰ ਇੱਕੋ ਝਟਕੇ ਦੇ ਨਾਲ ਭੁੰਜੇ ਪਟਕਾ ਮਾਰਿਆ ਸੀ। ਸਾਹਮਣੇ ਸਮੁੰਦਰ ਦੀ ਸਤਹ ਉੱਤੇ ਲਟਕਦੀ ਸੂਰਜ ਦੀ ਟਿੱਕੀ ਆਪੇ ਵਿੱਚ ਸਿਮਟਦੀ ਕਿਸੇ ਸੱਜਰੀ ਸਵੇਰ ਖਾਤਰ ਪਤਾ ਨਹੀਂ ਕਦੋਂ ਦੀ ਡੂੰਘੇ ਪਾਣੀਆਂ ਵਿੱਚ ਲਹਿ ਗਈ ਸੀ। ਬਹੁਤ ਧੰਨਵਾਦ।